ਕਲੀਪਿੰਗ ਤੁਸੀਂ ਕਰਦੇ ਆ ਸਾਡੇ ਇਹ ਚ ਦੋ ਤਿੰਨ ਗੱਲਾਂ ਨੇ ਪਹਿਲਾ ਤਾਂ ਰਵਈਆ ਜਿਹੜਾ ਹੈ ਪੈਰਾ ਮਿਲਟਰੀ ਫੋਰਸਿਸ ਦਾ ਜਾਂ ਹਰਿਆਣੇ ਦਾ ਉਹ ਤਾਂ ਯਾਰ ਐ ਆ ਜਿਵੇਂ ਪਾਕਿਸਤਾਨ ਤੇ ਵੀ ਪਰਲੇ ਪਾਸੇ ਇੱਕ ਤਾਰ ਲੱਗੀ ਹੋਈ ਇੱਥੇ ਤਾਂ ਤੁਸੀਂ ਐ ਬਣਾਤੇ ਮਤਲਬ ਜਿਵੇਂ ਗ੍ਰੇਟ ਵਾਲ ਆਬ ਜਿਹੜੀ ਉਹ ਚਾਈਨਾ ਹੈ ਉਦੋਂ ਵੀ ਮਜ਼ਬੂਤ ਤੁਸੀਂ ਇਹ ਇਹ ਖੜੇ ਕਰਦੇ ਇਹ ਇਹ ਫਿਰ ਤੁਸੀਂ ਐ ਜੀਆਂ ਮਸ਼ੀਨਾਂ ਲਿਆ ਕੇ ਖੜੀਆਂ ਕਰਤੀਆਂ ਜਿਹੜੀਆਂ ਕਿ ਬਹੁਤ ਭਾਰੀ ਜਿਹੜਾ ਡੈਮੇਜ ਅੱਖਾਂ ਡੈਮੇਜ ਕਰਤੀਆਂ ਨੌਜਵਾਨਾਂ ਦੀਆਂ ਹੋਰ ਤੁਸੀਂ ਮਸ਼ੀਨਾਂ ਐਸੀਆਂ ਲਿਆ ਰਹੇ ਹੋ ਜਿਹਦੀ ਵਾਇਸ ਨਾਲ ਹੀ ਕੱਲਾ ਉਹਦੇ ਨਾਲ ਐਲ ਆਰ ਡੀ ਜਿਹੜੀ ਵੀ ਹੋਰ ਵੀ ਮਸ਼ੀਨ ਆ ਜਿਹਦੇ ਨਾਲ ਐਸੀ ਵਾਇਸ ਆਉਂਦੀ ਆ ਵੀ ਉਹ ਕੰਨਾਂ 'ਚ ਨੁਕਸਾਨ ਕਰ ਸਕਦੀ ਆ ਕੰਨਾਂ ਦੀ ਆਵਾਜ਼ ਜਾ ਸਕਦੀ ਆ ਮਤਲਬ ਇਹ ਜੇ ਕੰਮ ਤੁਸੀਂ ਕਰਦੇ ਹੋ ਇੱਕ ਪਾਸੇ ਹੁਣ ਤੁਸੀਂ ਆ ਕੇ ਗੱਲਬਾਤ ਕਰਦੇ ਹੋ ਗੱਲਬਾਤ 'ਚ ਕੱਲ ਜੋ ਮੈਨੂੰ ਪਤਾ ਲੱਗਿਆ ਮੇਰੀ ਗੱਲ ਹੋਈ ਸੀ ਕਈ ਬੰਦੇਆਂ ਨਾਲ ਸਰਕਾਰ ਦੇ ਨਾਲ ਵੀ ਹੋਈ ਆ ਉਹਨਾਂ ਨੇ ਕੱਲ ਇਹ ਗੱਲ ਤਾਂ ਜ਼ਰੂਰ ਕਹੀ ਆ ਵੀ ਅਸੀਂ ਜਿਹੜਾ ਤੁਹਾਡਾ ਕロップ ਚਾਹੇ ਉਹ 'ਚ ਤਿੰਨ ਦਾਲਾਂ ਨੇ ਤਿੰਨ ਦਾਲਾਂ ਦੀ ਗੱਲ ਕੀਤੀ ਆ ਬਾਬਾ ਵੀ ਇਹ ਕਰਦੇ ਆ ਤੀਜੀ ਉਹਨਾਂ ਨੇ ਗੱਲ ਨਰਮੇ ਦੀ ਕੀ ਕਪਾਹ ਦੀ ਕੀਤੀ ਹੈ ਤੀਜੀ ਉਹਨਾਂ ਨੇ ਮੱਕੀ ਦੀ ਗੱਲ ਕੀਤੀ ਹੈ ਪਹਿਲਾਂ ਕਣਕ ਝੋਨਾ ਤੇ ਗੰਨੇ ਤੇ ਪਹਿਲਾਂ ਹੀ ਹੈਗਾ ਏ ਉਹ ਰੇਟ ਵੱਧ ਘਟ ਦੀ ਗੱਲ ਲੱਗਾਂ ਪਰ ਇਹ ਉਹਨਾਂ ਨੇ ਕੱਲ ਨੌ ਫਸਲਾਂ ਦੇ ਟੋਟਲ ਉਹਨਾਂ ਨੇ ਗੱਲ ਕੀਤੀ ਵੀ ਅਸੀਂ 5 ਸਾਲ ਲਈ ਤੁਹਾਡੇ ਮੂਰੇ ਇਹ ਗਰੰਟੀ ਕਾਨੂੰਨ ਲੈ ਕੇ ਆਉਨੇ ਆ ਤੇ ਇਹ ਪਰ ਹਾਂ ਨਾਲ ਦੀ ਨਾਲ ਇਹ ਗੱਲ ਵੀ ਜ਼ਰੂਰ ਹੋਈ ਆਪਾਂ ਵੀ ਉਹੀ ਗੱਲ ਕਰਦੇ ਆਂ ਖੈਰ ਕਿਸਾਨ ਵੀ ਉਹੀ ਕਰਦੇ ਆ ਵੀ ਡਾਇਵਰਸੀਫਿਕੇਸ਼ਨ ਆ ਜਿਹੜੀ ਉਹ ਜ਼ਰੂਰੀ ਆ ਵੀ ਪੰਜਾਬ ਦਾ ਪਾਣੀ ਆ ਜਿਹੜਾ ਉਹ ਮੁੱਕ ਰਿਹਾ ਬਿਜਲੀ ਇੰਨੀ ਲੱਗਦੀ ਆ ਧਰਤੀ ਦੀ ਜਾਨ ਨਿਕਲਦੀ ਆ ਤੇ ਇਸ ਕਰਕੇ ਆਪਾਂ ਵੀ ਤਾਂ ਡਾਇਵਰਸੀਫਿਕੇਸ਼ਨ ਚਾਹੁੰਦੇ ਆ ਇੱਕ ਗੱਲ ਇਸ ਤੇ ਤਾਂ ਉਹ ਠੀਕ ਨੇ ਪਰ ਇਕੱਲੀ ਇਹ ਮੰਗ ਨਹੀਂ ਨਾ ਇੱਕ ਹੈਗੀ ਕਿਸਾਨਾਂ ਦੀਆਂ ਤਾਂ ਮੰਗਾਂ ਜਿਹੜੀਆਂ ਨੇ ਉੱਤੇ ਹੀ ਫਸਲਾਂ ਤੇ ਐਮਐਸਪੀ ਦੀ ਗੱਲ ਆ ਜਾਂ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਗੱਲ ਆ ਜਾਂ ਕਿਸਾਨਾਂ ਨੂੰ ਕਰਜ਼ਾ ਮਾਫ਼ ਦੀ ਗੱਲ ਆ ਜਾਂ ਕਿਸਾਨਾਂ ਨੂੰ ਪੈਨਸ਼ਨ ਦੇਣ ਦੀ ਗੱਲ ਆ ਇਹ ਤਾਂ ਸਿਰਫ ਜਿਹੜੀ ਆ ਇੱਕ ਫਸਲਾਂ ਦੀ ਜਿਹੜੀ ਗੱਲ ਹੋਈ ਆ ਜਿਹੜੀ ਕੱਲ ਹੋ ਕੇ ਉਹਦੇ ਉੱਤੇ ਵੀ ਕਿਸਾਨ ਜਥੇਬੰਦੀਆਂ ਨੇ ਇਹ ਕਿਹਾ ਵੀ ਅਸੀਂ ਆਪਣੀ ਡਿਸਕਸ਼ਨ ਆ ਜਿਹੜੀ ਉਹ ਕਰ ਲੈਨੇ ਆ ਪਰ ਗੱਲ ਇਹ ਕਿਤੇ ਐ sire ਲੱਗਣੀ ਨਹੀਂ ਕਿਉਂ ਇੱਕ ਤਾਂ ਕਿਸਾਨ ਜਥੇਬੰਦੀਆਂ ਵੀ ਜੜੀਆਂ ਨੇ ਉਹ ਬਹੁਤ ਅਲੱਗ-ਅਲੱਗ ਹੋ ਗਈਆਂ ਇਹਦੇ ਵਿੱਚ ਹਰੇਕ ਦਾ ਅਲੱਗ-ਅਲੱਗ ਥਿਊ ਆ ਤੇ ਇਸ ਕਰਕੇ ਪਹਿਲਾਂ ਤਾਂ ਸਭ ਨੂੰ ਇੱਕ ਪਲੇਟਫਾਰਮ ਤੇ ਮੈ ਸਮਝਦਾ ਆਉਣਾ ਚਾਹੀਦਾ ਨਹੀਂ ਸਰਕਾਰਾਂ ਇਹ ਚੀਜ਼ਾਂ ਦਾ ਫਾਇਦਾ ਲੈਂਦੀਆਂ ਜੇ ਇਹ ਇੱਕ ਚੀਜ਼ ਨੂੰ ਮੰਨਣ ਨੂੰ ਤਿਆਰ ਹੋ ਜਾਣਗੇ ਜਿਹੜਾ ਧੜਾ ਬੈਠਾ ਏ ਇਸ ਵੇਲੇ ਜਿਹੜੇ ਦੂਜੇ ਵਾਲੇ ਨੇ ਉਹ ਜਾਣ ਕੇ ਵੀ ਇਹਨਾਂ ਨੂੰ ਕ੍ਰੈਡਿਟ ਨਾ ਮਿਲ ਜੇ ਉਹ ਕੋਈ ਹੈ ਜੀ ਗੱਲ ਕਰ ਦੇਣਗੇ ਕੋਈ ਹੋਰ ਜੱਥੇਬੰਦੀ ਖੜੀ ਹੋ ਜੂ ਇਸ ਕਰਕੇ ਜਿੰਨੀਆਂ ਵੀ ਉਸ ਵੇਲੇ ਜਿਨ੍ਹਾਂ ਨਾਲ ਐਗਰੀਮੈਂਟ ਹੋਇਆ ਸੀ ਜਿੰਨੀਆਂ ਵੀ ਜੱਥੇਬੰਦੀਆਂ ਸੀ ਤੇ ਮੈਂ ਸਮਝਦਾ ਪੰθεਰ ਸਾਹਿਬ ਤੇ ਜਿਹੜੇ ਇਸ ਵੇਲੇ ਦੱਲੇਵਾਲ ਸਾਹਿਬ ਨੇ ਉਹਨਾਂ ਨੂੰ ਸਾਰਿਆਂ ਨਾਲ ਗੱਲਬਾਤ ਕਰ ਲਈ ਲੈਣੀ ਚਾਹੀਦੀ ਹੈ ਸਾਰਿਆਂ ਨੂੰ ਕਿਉਂਕਿ ਇਹ ਤਾਂ ਹੁਣ ਸਭ ਨੂੰ ਪਤਾ ਹੈ ਇਹ 'ਚ ਕੋਈ ਦੋਰ ਹੈ ਨਹੀਂ ਵੀ ਇਹ ਐਜੀਟੇਸ਼ਨ ਖੜ ਖੜਾ ਕਰਨ ਵਾਲੇ ਸਾਡੇ हरियाणा ਦੇ ਲੀਡਰ ਨੇ ਤੇਜਵੀਰ ਹੁਣੀ ਨੇ ਮੰਗਟ ਸਾਹਿਬ ਹੁਣੀ ਨੇ ਤੇ ਦੂਜੇ ਪਾਸੇ ਦੱਲੇਵਾਲ ਸਾਹਿਬ ਤੇ ਪੰਦੇਰ ਸਾਹਿਬ ਇਹ ਚ ਕੋਈ ਕਿਸੇ ਨੂੰ ਗਲਤਫਹਿਮੀ ਨਹੀਂ ਵੀ ਇਹ ਦੂਜੀ ਵਾਰ ਜਿਹੜਾ ਐਡਿਟਿਸ਼ਨ ਆ ਇਹਨਾਂ ਨੇ ਖੜਾ ਕੀਤਾ ਪਰ ਵੀ ਜੀ ਲੱਗਦਾ ਵੀ ਜਿਹੜਾ ਕੀ ਤਰੀਕਾ ਦਾ ਜੇ ਉਹਨਾਂ ਨੇ ਕਿਹਾ ਹੋਇਆ ਜੇ ਜਿਸ ਤਰ੍ਹਾਂ ਦੇ ਨਾਲ ਵਾਦੇ ਨੇ ਕਿਉਂਕਿ ਪਿਛਲੀ ਮੀਟਿੰਗ 'ਚ ਜਿਹੜੀ ਅੰਦਰੋਂ ਗੱਲ ਪਤਾ ਲੱਗੀ ਸੀ ਕਿ ਤੁਸੀਂ ਉਹਨਾਂ ਨਾਲ ਵੀ ਕਹਿੰਦਾ ਸੀ ਵੀ ਜੇ ਤੁਸੀਂ ਅੱਗੇ ਵਧੋਗੇ ਥੋੜੀ ਤਿਆਰੀ ਹੈ ਤਿਆਰੀ ਸਾਡੀ ਯਾਨੀ ਕਿ ਇਥੇ ਵੱਡਾ ਨੁਕਸਾਨ ਹੋ ਸਕਦਾ ਕੱਲ ਅੰਦਰੋਂ ਵੀ ਉਹਨਾਂ ਨੇ ਇਹੀ ਗੱਲ ਕੀਤੀ ਆ ਵੀ ਜੇ ਭਾਈ ਅਸੀਂ ਤੁਹਾਨੂੰ ਦਿੱਲੀ ਤਾਂ ਜਾਣ ਨਹੀਂ ਜ ਬਿਲਕੁਲ ਕੱਲ ਜਿਹੜੀ ਆ ਉਹ ਅਖੀਰ ਤੇ ਹੋਈ ਆ ਵੀ ਜੇ ਤੁਸੀਂ ਆ ਮੰਗਾ ਏ ਹੁਣੀ ਇਹਦੀ ਗੱਲ ਕਰਕੇ ਦੱਸ ਦੋ ਅਸੀਂ ਘੰਟਾ ਹੋਰ ਬਹਿ ਜਾਣੇ ਆ ਉਹਨੂੰ ਸਾਰਾ ਇਹਦਾ ਟਾਈਪ ਕਰਕੇ ਨੋਟ ਕਰਕੇ ਸੈਕਟਰੀ ਜਿਹੜਾ ਫੂਡ ਵੀ ਬੈਠਾ ਤੇ ਜਿਹੜਾ ਮਹਿਕਮੇ ਦਾ ਐਗਰੀਕਲਚਰ ਦਾ ਸੈਕਟਰੀ ਵੀ ਬੈਠਾ ਵੀ ਆ ਗੱਲਾਂ ਆ ਜਿਹੜੀਆਂ ਅਸੀਂ ਆਪਣੇ ਜਿਹੜੀ ਖਰੀਦ ਏਜੰਸੀਆਂ ਐ ਚਾਹੇ ਉਹ ਮੀਜ਼ ਮੱਕੀ ਦੀ ਹੋਵੇ ਚਾਹੇ ਦਾਲਾਂ ਵਾਲੀ ਹੋਵੇ ਚਾਹੇ ਉਹ ਕਪਾਹ ਵਾਲੀ ਹੋਵੇ ਉਹ ਤਿੰਨੋਂ ਏਜੰਸੀਆਂ ਤੋਂ ਉਹਰੇ ਲਿਖ ਕੇ ਗਾਰੰਟੀ 5 ਸਾਲ ਦੀ ਤੁਹਾਨੂੰ ਦੇ ਦਿੰਨੇ ਆ ਪਰ ਇਹ ਡਿਵਰਸੀਫਿਕੇਸ਼ਨ ਤੇ ਗੱਲ ਆਉਂਦੀ ਆ ਪਰ ਉੱਥੇ ਫਿਰ ਕਿਸਾਨਾਂ ਨੇ ਜਥੇਬੰਦੀਆਂ ਨੇ ਇਹ ਕਿਹਾ ਵੀ ਸਾਨੂੰ ਇਹ ਦੇ ਲਈ ਗੱਲ ਕਰ ਲੈਣ ਦੋ ਜਾ ਕੇ ਉਦੋਂ ਬਾਅਦ ਉਹਨਾਂ ਨੇ ਕਿਹਾ ਇਹ ਵੀ ਕਿਹਾ ਵੀ ਭਾਈ ਅੱਜ ਤਾਂ ਅਸੀਂ ਇਹ ਗੱਲ ਕਹਿੰਨੇ ਆ ਵੀ ਹੁਣ ਮੰਨਣਾ ਮੰਨ ਲਓ ਮੁੜ ਕੇ ਦਿੱਲੀ ਜਾ ਕੇ ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਆਪਣੇ ਕਿਸਾਨਾਂ ਨਾਲ ਜਾ ਕੇ ਗੱਲ ਕਰਾਂਗੇ ਵੀ ਫਿਰ ਅਸੀਂ ਵੀ ਜਾ ਕੇ ਦਿੱਲੀ ਦੇਖਾਂਗੇ ਵੀ ਤੁਹਾਨੂੰ ਦੇਣਾ ਜਾਂ ਨਹੀਂ ਦੇਣਾ ਇਹ ਗੱਲਾਂ ਤਲਖ ਭਰੀਆਂ ਵੀ ਹੋਈਆਂ ਇਹ 'ਚ ਕੋਈ ਸ਼ੱਕ ਨਹੀਂ ਇਹ ਵੀ ਗੱਲ ਹੋਈ ਆ ਵੀ ਦਿੱਲੀ ਤਾਂ ਤੁਹਾਨੂੰ ਅਸੀਂ ਜਾਣ ਨਹੀਂ ਦੇਵਾਂ ਇਹ ਗੱਲ ਵੀ ਹੋਈ ਆ ਜੇ ਮੰਨਣਾ ਤਾਂ ਉਹੇ ਮੰਨ ਲਓ ਨਹੀਂ ਦਿੱਲੀ ਦਾ ਰਾਹ ਇਸ ਵਾਰ ਬੜਾ ਤੁਹਾਡਾ ਔਖਾ ਏ ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਪੰਜਾਬ ਆ ਜਦੋਂ ਪੰਜਾਬ ਆਪਣੇ ਆਪਣੇ ਦੇਸ਼ ਲਈ ਜਾਨਾਂ ਦੇਸ ਦਾ ਕੁਰਬਾਨੀਆਂ ਦੇ ਸਕਦਾ ਇਹ ਮਿੱਟੀ ਧਰਤੀ ਤਾਂ ਸਾਡੀ ਮਾਂ ਹੈ ਮਾਂ ਖਾਤਰ ਤਾਂ ਕਿਸੇ ਹੱੱਤੇ ਵੀ ਜਾਇਆ ਸਕਦਾ ਪਰ ਮੈਂ ਉਹ ਚ ਨਹੀਂਗਾ ਮੈਂ ਬਿਲਕੁਲ ਕਿਸੇ ਦਾ ਨੁਕਸਾਨ ਕਿਸੇ ਸਾਡੇ ਨੌਜਵਾਨ ਬੱਚੇ ਦੀ ਕੋਈ ਵੀ ਨੁਕਸਾਨ ਹੋਵੇ ਰੱਖਣਾ ਸ਼ਾਂਤੀਪੂਰਕ ਪਚਾਈਦਾ ਪਰ ਦਿੱਲੀ ਯਾਰ ਦਿੱਲੀ ਕਿਸੇ ਦਾ ਹੈ ਦਿੱਲੀ ਆਪਣੀ ਰਾਜਧਾਨੀ ਆ